ਬਲੈਕਮੇਲ ਕਰਨ ਆਈ ਹੈ।
ਅੱਛਾ।
ਐਸਐਸਪੀ, ਆਈਜੀ, ਡੀਆਈਜੀ, ਹਰ ਇੱਕ ਬੰਦੇ ਅਫਸਰ ਦਾ ਨੇ ਨਾਲ ਹੈ।
ਹਾਂ, ਹਾਂ,
ਇਹਦੇ ਤੇ ਮੇਰੇ ਵੱਲੋਂ ਦੋ ਪਰਚੇ ਹੋਏ ਆ।
ਹਾਂ,
ਡੈਫੀਨੇਸ਼ਨ ਦੇ ਦੋ ਪਰਚੇ ਅੱਜ ਮੈਂ ਕੋਰਟ 'ਚ ਆਇਆ।
ਇਸ ਤੇ
ਇਹ ਲੇਡੀ ਦੇ ਬੰਦੇ ਲੈ ਕੇ ਮੇਰੇ ਗਲ ਪੈਣਾ ਜੀ।
ਅੱਛਾ,
ਠੀਕ ਹੈ ਜੀ। ਉਸ ਕੋਰਟ 'ਚ ਇਹਦਾ ਕੋਈ ਕੰਮ ਹੀ ਹੈ ਨਹੀਂ।
ਉਹ ਤਾਂ ਕਹਿੰਦੀ ਮੈਂ ਇਹਦੇ ਘਰ ਵਾਲੀ ਹਾਂ।
ਇਹਦਾ ਕੰਮ ਕੀ ਹੈ ਇਸ ਕੋਰਟ 'ਚ?
ਹਾਂ,
ਠੀਕ ਹੈ ਜੀ। ਡੈਫੀਨੇਸ਼ਨ ਦਾ ਮੈਂ ਪਰਚੇ ਇੱਕ ਇੱਥੇ ਕਰਨ ਆਇਆ ਸੀਗਾ।
ਹਾਂ,
ਇਹ ਲੇਡੀ ਬਈ ਐਸਐਸਪੀ ਮੈਡਮ ਇਹਦੇ ਜ਼ਿੰਮੇਵਾਰ ਹੋਣਗੇ, ਜਦ ਕਿ ਇਹਦੇ ਖਿਲਾਫ ਦਰਖਾਸਤਾਂ ਬਹੁਤ ਦੇ ਚੁੱਕੇ ਆ।
ਹਾਂ, ਹਾਂ,
ਆਈਜੀ, ਡੀਆਈਜੀ ਦਾ ਨਾਂ ਲੈ ਰਹੀ ਹੈ। ਮੇਰੇ ਕੋਲ ਕਹਿੰਦੀ ਇਹਨਾਂ ਦੇ ਬਲੂ ਫਿਲਮਾਂ ਨੇ।
ਹਾਂ,
ਸ਼ਰੇਆਮ ਇਹ ਲੇਡੀਜ਼ ਨਾਂ ਲੈ ਰਹੀ ਹੈ। ਇਹਦੇ ਤੇ ਐਸਐਸਪੀ ਮੈਡਮ ਕੋਈ ਕਾਰਵਾਈ ਨਹੀਂ ਕਰ ਰਹੀ। ਕੱਲ ਨੂੰ ਸਾਡੀ ਫੈਮਿਲੀ ਜਾਂ ਕਿਸੇ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਗੁਰਮੀਤ ਕੌਰ ਹੋਊਗੀ।
ਇਹ ਤੇਰੀ
ਨਹੀਂ, ਪਰ ਇਹ
ਇਹ
ਇਹ ਕਹਿੰਦੀ ਤੇਰੀ ਪਤਨੀ ਹੈ।
ਤੇਰੇ ਤੇ ਇਲਜ਼ਾਮ ਲਾ ਰਹੀ ਹੈ।
ਸਰਸੇ ਦੀ ਰਹਿਣ ਵਾਲੀ ਹੈ। ਇਹਦੇ 4 ਮੈਰਿਜ ਹੋਏ ਆ, 376 ਦੇ 25 ਮੁਕੱਦਮੇ ਆ।
ਨਹੀਂ, ਤੇਰੀ ਪਤਨੀ ਹੈ ਕਹਿੰਦੀ ਮੈਂ।
ਸਰਸੇ ਕੋਰਟ 'ਤੇ ਜਾ ਕੇ ਪੇਸ਼ ਕਰੋ ਵੀਰ ਜੀ। ਤਿੰਨ ਮੈਰਿਜ ਇਹਦੀ ਮਾਤਾ ਦੇ ਹੋਏ ਆ। ਲੋਕਾਂ ਨੂੰ ਬਲੈਕਮੇਲ ਕਰਦੇ ਆ, ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੇ ਆ। 8 ਲੱਖ ਰੁਪਈਆ ਪਹਿਲਾਂ ਲੈ ਚੁੱਕੀ ਹੈ, ਜਿੰਦੇ ਜੇ ਮੈਡਮ ਹੀਨਾ ਗੁਪਤਾ ਨੇ ਦਾ ਸਾਥ ਦਿੱਤਾ। ਠੀਕ ਹੈ ਜੀ। ਫਰਨੈਲ ਪੀ ਕੇ ਇੱਥੇ ਨਾਟਕ ਕਰਕੇ ਝੂਠੇ ਮੁਕੱਦਮੇ ਪਾਉਂਦੀਆਂ, ਉਸ ਤੋਂ ਬਾਅਦ ਪੈਸੇ ਦੀ ਡਿਮਾਂਡ ਕਰਦੀਆਂ। ਸਰਸੇ ਇਹਨਾਂ ਨੇ ਹੁਣ ਮੇਰੇ ਤੇ ਝੂਠਾ 376 ਦਾ ਮੁਕੱਦਮਾ ਕਰਿਆ ਸੀ ਵੀਰ ਜੀ। ਐਸਐਚਓ ਉੱਥੇ ਸੰਦੀਪ ਸਿੰਘ, ਉਹਨੂੰ ਵਿਦ ਪ੍ਰੂਫ ਦੇ ਕੇ ਆਇਆ ਇਸ ਲੇਡੀਜ਼ ਦੇ, ਜਦ ਕਿ ਉਹਨੇ ਇਹਦੇ ਪਰਚੇ ਚੈੱਕ ਕੀਤੇ, 25 ਮੁਕੱਦਮੇ ਨਿਕਲੇ ਆ ਜੀ।
ਇਹਦੇ ਤੇ
ਜਿਹੜੇ 376 ਦੇ ਲੋਕਾਂ ਤੋਂ 20 ਲੱਖ ਲੈ, 30 ਲੱਖ ਲੈ। ਸਰਸੇ ਕੋਰਟ 'ਚ ਜਾ ਕੇ ਦੇਖੋ, 15 ਬੰਦਿਆਂ ਤੇ 376 ਦਾ ਇਹਦੇ ਤੇ ਇਹਦੇ ਮਾਤਾ ਵੱਲੋਂ।
ਉਹ ਤੁਹਾਡੇ ਤੇ ਆਰੋਪ
ਤੇਰੇ ਇਹਦੇ ਨਾਲ ਕੁੜੀ ਨਾਲ ਕੀ ਸੰਬੰਧ ਨੇ ਅਮਨਦੀਪ ਨਾਲ?
ਉਹ ਤੇਰੇ ਤੇ ਆਰੋਪ ਲਾ ਰਹੀ ਹੈ। ਜਿੱਥੇ
ਮੇਰੇ ਦੇਖੋ, ਮੇਰੀ ਸੁਣੋ ਗੱਲ।
ਤੁਹਾਡੇ ਅਮਨਦੀਪ ਨਾਲ ਕੀ ਲਿੰਕ? ਹਾਂ
ਸਾਡੀ ਓਨਲੀ ਜਿਵੇਂ ਜਾਣ ਪਛਾਣ ਹੈ, ਲੈਣ ਦੇਣ ਹੈ, ਠੀਕ ਹੈ ਜੀ।
ਹਾਂ,
ਕੋਈ ਮੰਨ ਲਓ ਕਾਰਾਂ ਦੇ ਵਿੱਚ ਜਾਂ ਕੋਈ ਪਲਾਟ ਉਹਦੇ ਵਿੱਚ, ਠੀਕ ਹੈ ਜੀ। ਸਾਡਾ ਹੋਰ ਕੋਈ ਵਿੱਚ ਲੈਣ ਦੇਣ ਨਹੀਂ। ਇਹ ਲੇਡੀਜ਼ ਨੇ ਉਹਨੂੰ ਵੀ ਹਰਾਸਮੈਂਟ ਕੀਤਾ ਔਰ ਮੈਨੂੰ ਵੀ। ਮੈਂ ਅੱਜ ਇੱਥੇ ਕੇਸ ਕਰਾਉਣ ਆਇਆ ਸੀਗਾ, ਕਿਉਂਕਿ ਸੋਸ਼ਲ ਮੀਡੀਆ ਤੁਹਾਡੇ ਜਰੀਏ ਇਹ ਲੇਡੀਜ਼ ਬਹੁਤ ਜ਼ਿਆਦਾ, ਮੈਂ ਅੱਜ ਤੱਕ ਮੀਡੀਆ ਦੇ ਸਾਹਮਣੇ ਨਹੀਂ ਆਇਆ। ਇਸ ਲੇਡੀ ਦੇ ਤੁਸੀਂ ਸਰਸੇ ਕੋਰਟ ਪਰਚੇ ਚੈੱਕ ਕਰੋ ਕਿੰਨੇ ਆ। ਇਹ ਲੇਡੀਜ਼ ਨੇ ਰਿਟਨ ਦੇ ਵਿੱਚ ਲਿਖਿਆ ਹੋਇਆ, ਰਿਟਨ ਦੇ ਵਿੱਚ। ਉੱਥੇ ਦੇ ਡੀਐਸਪੀ ਸਾਹਿਬ ਨੇ ਵੀ ਇਹਦੇ ਤੇ ਕਾਰਵਾਈ ਕੀਤੀ ਹੋਈ ਹੈ। ਇਸ ਲੇਡੀਜ਼ ਨੇ ਪੈਸੇ ਲੈ ਕੇ ਕੰਪਰੋਮਾਈਜ਼ ਕਰਦੀਆਂ ਵੀਰ ਜੀ। ਇਹਦੇ 'ਚ ਐਸਐਸਪੀ ਸਾਹਿਬ ਦੇ ਮੈਂ ਬਹੁਤ ਵਾਰੀ ਦਰਖਾਸਤਾਂ ਦੇ ਚੁੱਕਿਆ।
ਤੁਹਾਡੀ ਤੁਹਾਡੀ ਪਤਨੀ ਹੈ, ਇਹ ਕਹਿੰਦੀ ਮੈਂ ਉਹਦੀ ਪਤਨੀ ਹੈ।
ਵੀਰ ਜੀ, ਪਤਨੀ ਹੈ, ਸਾਰੇ ਸ਼ਹਿਰ ਦੀ ਹੈ।
ਹਾਂ
ਇੱਥੇ ਮਨੀਸ਼ ਜੋਸ਼ੀ ਹੈ ਟਰੱਕ ਯੂਨੀਅਨ ਦਾ, ਉਹਨੇ 2.5 ਲੱਖ ਰੁਪਈਆ ਦੇ ਕੇ ਹੁਣ ਜਾਨ ਛਡਾਈ ਹੈ।
ਹਾਂ,
ਇਹ ਧੰਦਾ ਕਰਦੇ ਰਹੀਆਂ ਬੀਰ ਰੋਡ ਤੇ, ਜਿਹਦੇ ਜੇ ਇੰਸਪੈਕਟਰ ਜੱਸੀ ਨੇ ਦਾ ਸਾਥ ਦਿੱਤਾ, ਮੇਰੇ ਘਰ ਤੇ ਕਬਜ਼ਾ ਕਰਿਆ। ਐਸਐਸਪੀ ਸਾਹਿਬ ਮੈਡਮ ਦੇ ਮੈਂ ਦਰਖਾਸਤ ਦੇ ਕੇ ਘਰ ਖਾਲੀ ਕਰਾਇਆ। ਫਿਰ ਚੋਰੀਆਂ ਸਮਾਨ ਚੱਕ ਕੇ ਲੈ ਗਏ। 6 ਬੰਦਿਆਂ ਤੇ ਪਰਚਾ ਦਰਜ ਹੋਇਆ, ਜਿਹਦੇ 'ਚ 4 ਅਜੇ ਮਤਲਬ ਇਹਨੇ ਜ਼ਮਾਨਤ ਕਰਾਈ ਹੈ, 2 ਅਜੇ ਸ਼ਾਮਲ ਤਫਤੀਸ਼ ਹੋਏ ਨਹੀਂ।
ਅੱਜ ਤੁਹਾਡੇ ਨਾਲ ਹੱਥੋਂ ਪਾਈ ਕਿਉਂ ਹੋਈ?
ਜਿਹਦੇ ਵਿੱਚ ਮੈਂ ਅੱਜ ਡੈਫੀਨੇਸ਼ਨ ਦਾ ਕੇਸ ਕਰਨ ਆਇਆ ਸੀ।
ਅੱਜ ਕੀ ਪੰਗਾ?
ਇਹ ਲੇਡੀਜ਼ ਨੇ ਮੌਕਾ ਦੇਖ ਕੇ, ਬੰਦੇ ਨਾਲ ਸੀ, ਮੇਰੇ ਨਾਲ ਹੱਥੋਂ ਪਾਈ ਕੀਤੀ ਵੀ ਇਹ ਬੰਦਾ।
ਇਹਨਾਂ ਨੇ ਕੱਲ ਤੁਹਾਡੇ ਤੇ ਇਲਜ਼ਾਮ ਤੁਹਾਡੇ ਤੇ ਲਾਏ ਨੇ ਬਹੁਤ ਜ਼ਿਆਦਾ।
ਵੀਰ ਜੀ, ਮੇਰੀ ਹੁਣ ਚੈਨ ਵੀ ਤੋੜ ਲਈ।
ਹਾਂ,
ਠੀਕ ਹੈ। ਡੈਫੀਨੇਸ਼ਨ ਦਾ ਮੈਂ ਪਰਚਾ ਕਰਨ ਆਇਆ ਸੀ DSP cyber crime Karamjit Singh ਆ, ਉਹਨਾਂ ਵੱਲੋਂ ਇਹਨਾਂ ਦੇ ਖਿਲਾਫ ਮੈਨੂੰ ਕਹਿੰਦੇ ਵੀ DDR ਕਟਾ ਕੇ ਸਵੇਰੇ ਡੈਫੀਨੇਸ਼ਨ ਦਾ ਪਰਚਾ ਪਾ ਦੇ। ਮੈਂ ਆਪਦਾ ਵਕੀਲ ਸਾਹਿਬ ਲੈ ਕੇ ਗਿਆ ਕੋਰਟ ਦੇ ਵਿੱਚ। ਪਹਿਲਾਂ ਵੀ ਇਹਨੇ ਹੱਥੋਂ ਪਾਈ ਕੀਤੀ ਹੈ, ਅੱਜ ਫੇਰ ਕੀਤੀ ਹੈ। ਇਹਦੇ ਤੇ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਪ੍ਰਸ਼ਾਸਨ ਇਸ ਲੇਡੀਜ਼ ਦੀ ਬਲੈਕਮੇਲਰ ਦੀ ਸ਼ਰੇਆਮ ਸਪੋਰਟ ਕਰ ਰਹੀ ਹੈ।
ਕੋਈ ਤੁਹਾਡੇ ਤੇ ਮਾਮਲਾ ਦਰਜ ਹੈ? ਕੋਈ
ਆਪਣੇ ਤੁਹਾਡਾ
ਤੁਸੀਂ ਮੇਰੇ ਤੇ
ਤੁਹਾਡੇ ਤੇ ਮਾਮਲਾ?
ਅਮਨਦੀਪ ਨਾਲ ਕਿੰਨੇ ਟਾਈਮ ਤੁਸੀਂ ਕਾਰ ਦਾ?
ਮੇਰੇ ਤੇ ਵੀਰ ਜੀ, ਅਮਨਦੀਪ ਦਾ ਮੇਰੇ ਨਾਲ ਕੋਈ ਮੈਟਰ ਨਹੀਂ, ਮੈਟਰ ਇਸ ਲੇਡੀਜ਼ ਨਾਲ ਹੈ, ਜੋ ਕਿ ਤੁਸੀਂ ਕੋਰਟ ਰਾਹੀਂ ਮੇਰੇ ਕੋਲ ਇਹਦੇ ਜਿੰਨੇ ਪ੍ਰੂਫ ਤੁਹਾਨੂੰ ਚਾਹੀਦੇ ਮੈਂ ਦੇ ਦੂੰਗਾ। 376 ਦੇ 25 ਮੁਕੱਦਮੇ ਆ, ਬਲੈਕਮੇਲਰ ਲੇਡੀਜ਼ ਆ, ਜਿੰਦੇ ਵਿੱਚ ਮੈਡਮ ਹਿਨਾ ਗੁਪਤਾ ਨੇ ਇਹਦੀ
ਇਹ ਤੁਹਾਡੇ ਤੇ
ਇਹ
ਪੂਰੀ ਸਪੋਰਟ ਕੀਤੀ ਆ।
ਇਹ ਤੁਹਾਡੇ ਤੇ ਆਰੋਪ ਲਾ ਰਹੇ ਵੀ ਚਿੱਟਾ ਲਿਆਉਂਦੇ ਹੋ ਕਹਿੰਦੇ।
ਤੁਹਾਡੇ ਤੇ ਲਾ ਰਹੀ ਹੈ।
ਮੇਰਾ ਦੱਸੋ, ਇੱਕ ਮਿੰਟ, ਪ੍ਰੂਫ
ਕਹਿੰਦੇ ਗੱਡੀ ਇਹ ਕਹਿੰਦੇ ਗੱਡੀ
ਚਿੱਟੇ ਦਾ ਕੰਮ ਕਰਦਾ ਹੈ।
ਕਰੋ, ਪ੍ਰੂਫ ਕਰੋ, ਇੱਕ ਮਿੰਟ।
ਇਹ ਦੇਖੋ ਦੋਸ਼ ਲਾ ਰਹੀ ਹੈ ਬਾਈ ਜੀ ਇਹ।
ਮੈਂ ਦੱਸਦਾ ਵੀਰ ਜੀ, 3 ਸਾਲ ਮੈਂ ਜਿੰਮ ਹੋ ਗਏ ਮੈਨੂੰ, ਠੀਕ ਹੈ?
ਹਾਂ ਹਾਂ,
ਜਿੰਮ ਦਾ ਨਾਂ ਦੱਸ ਦੇਣਾ ਤੁਸੀਂ, ਮੇਰਾ ਬੈਕਗ੍ਰਾਉਂਡ ਚੁੱਕਾ।
ਇਹ ਕਹਿੰਦੇ ਵੀ ਤੁਹਾਡੇ ਤੇ ਪੰਜਾਬ ਭਰ ਚ ਨਾ ਨਜਾਇਜ਼,
ਇੱਕ ਮਿੰਟ, ਜਿਹੜਾ ਬੰਦਾ ਸਟੀਰਾਇਡ ਲੈਂਦਾ, ਇੱਕ ਮਿੰਟ, ਕੋਈ ਵੀ ਬੰਦਾ ਸਟੀਰਾਇਡ ਲੈਂਦਾ, ਉਹਦੇ 'ਚ ਉਹਦਾ ਡੋਪ ਟੈਸਟ ਪੋਜ਼ਿਟਿਵ ਹੀ ਆਊਗਾ ਵੀਰ ਜੀ, ਠੀਕ ਹੈ? ਤੁਸੀਂ ਮੇਰੇ ਤੇ ਕੋਈ ਵੀ NDPS ਦਾ ਪਰਚਾ ਜਾਂ ਉਹਦੇ 'ਚ ਕੋਈ ਵੀ ਇੱਕ ਵੀ ਚੀਜ਼ ਬਰਾਮਦਗੀ ਵਿਖਾ ਦਿਓ, ਤੁਸੀਂ ਜਿੱਥੇ ਕਹੋਗੇ ਮੈਂ ਉੱਥੇ ਨੀਵੀਂ ਧੌਣ ਬਹਿ ਜਾਊਂਗਾ।
ਤੁਹਾਡੇ ਤੇ ਪਰਚੇ ਕਿੰਨੇ ਹੈਗੇ ਆ? ਕਹਿੰਦੇ ਨਜਾਇਜ਼ ਨਜਾਇਜ਼ ਅਸਲੇ ਦੇ ਵੀ ਰੱਖੇ ਤੁਸੀਂ।
ਇਸ ਲਈ ਮੇਰੇ ਤੇ ਕੋਈ NDPS ਦਾ ਪਰਚਾ ਵੀਰ ਜੀ, ਫਿਰ ਪਰਚਾ ਤਾਂ ਦਰਜ ਹੁੰਦਾ, 25 54 59 ਪਰਚਾ ਦਰਜ ਹੁੰਦਾ।
ਅੱਛਾ,
ਲਿਆਓ ਕਾਪੀ।
ਇਹ ਸਾਰੇ ਦੋਸ਼ ਝੂਠੇ ਲਾ ਰਹੀ ਹੈ।
ਮੇਰੇ ਕੋਲ ਤੁਹਾਨੂੰ
ਮਤਲਬ ਦੋਸ਼ ਗਲਤ ਲਾ ਰਹੀ ਹੈ।
ਮੇਰੇ ਕੋਲ ਤੁਹਾਨੂੰ ਇਹਦੇ ਪ੍ਰੂਫ ਚਾਹੀਦੇ ਆ 25 ਬੰਦਿਆਂ ਦੇ, ਮੈਂ ਤੁਹਾਨੂੰ ਰਿਟਨ 'ਚ ਪ੍ਰੂਫ ਦਿੰਦਾ। ਮੈਂ ਮੈਡਮ SSP madam ਨੂੰ ਵੀ ਇਹਦਾ ਸਾਰਾ ਰਿਕਾਰਡ ਦਿੱਤਾ, ਪਰ ਇਹ ਲੇਡੀਜ਼ ਹਰ ਇੱਕ ਨੂੰ ਬਲੈਕਮੇਲ ਕਰਦੀ ਹੈ, ਫਿਰ ਉਹਨਾਂ ਦੇ ਘਰੇ ਜਾਂਦੀ ਹੈ। ਇਸ ਟਾਈਮ ਅਮਨਦੀਪ ਕੌਰ ਦੇ ਬਿਲਕੁਲ ਅਗੇਂਸਟ ਉਹਦੇ ਪਰਿਵਾਰ ਨੂੰ ਵੀ ਪਰੇਸ਼ਾਨ ਕੀਤਾ, ਘਰੇ ਜਾ ਕੇ 20 ਲੱਖ ਦੀ ਡਿਮਾਂਡ ਕਰਕੇ ਆਈ ਹੈ ਇਹ ਲੇਡੀਜ਼।
ਇਹ
ਜਦੋਂ ਪੈਸੇ ਨਹੀਂ ਦਿੱਤੇ ਗਏ, ਫਿਰ ਅਮਨਦੀਪ ਦਾ ਪਿੱਛਾ ਕੀਤਾ, ਉਹਨੇ ਰਿਟਨ 'ਚ ਬਹੁਤ ਦਰਖਾਸਤਾਂ ਲਾਈਆਂ। ਜਿਹੜਾ ਅੱਜ ਗੱਡੀ 'ਚ ਪਰਸੋਂ ਚਿੱਟਾ ਮਿਲਿਆ, ਤੁਹਾਨੂੰ ਮੈਂ ਰਿਕੁਐਸਟ ਕਰੀ ਸੀ, ਉਹ ਇਹਦੀ ਦੇਣ ਹੈ। ਇਸ ਲੇਡੀਜ਼ ਨੇ ਸਾਡਾ ਪਿੱਛਾ ਨਹੀਂ ਛੱਡਿਆ। ਇਸ ਦੇ ਬਿਨਾਂ ਤਲਾਕ ਤੋਂ ਤਿੰਨ ਮੈਰਿਜ।
ਤੁਸੀਂ ਨਾਲ ਸੀ? ਤੁਸੀਂ ਨਾਲ ਸੀ?
ਮੈਂ ਨਾਲ ਨਹੀਂ ਸੀ, ਮੈਂ ਇੱਥੇ ਹੈ ਹੀ ਨਹੀਂ ਸੀ ਵੀਰ ਜੀ।
ਤੁਸੀਂ ਨਾਲ ਸੀ ਉਸ ਸਮੇਂ?
ਮੈਂ SHO ਸਾਹਿਬ ਸਿਰਸਾ ਸੀਗਾ, ਮੇਰਾ ਰਿਕਾਰਡ ਚੈੱਕ ਕਰਿਆ ਜਾਵੇ 15 ਦਿਨਾਂ ਦਾ, ਮੈਂ ਸਿਰਸੇ ਸੀਗਾ।
ਉਹ ਚਿੱਟਾ ਗਲਤ ਫੜਿਆ ਪੁਲਿਸ ਨੇ, ਕੀ ਆ?
ਇਹਦੀਆਂ ਜਿਹੜੇ 376 ਦੀਆਂ ਝੂਠੀਆਂ ਦਰਖਾਸਤਾਂ, ਉਹਦੇ ਉੱਥੇ ਪ੍ਰੂਫ ਦੇ ਕੇ ਆਇਆ, ਉੱਥੇ ਸ਼ਾਮਲ ਤਫਤੀਸ਼ ਹੋ ਕੇ ਆਇਆ, ਜਿੱਥੇ ਮੈਂ ਕਸੂਰਵਾਰ ਨਹੀਂ ਪਾਇਆ ਗਿਆ, ਉੱਥੇ ਵੀ SHO ਸਾਹਿਬ ਨੇ ਇਹਦੇ ਖਿਲਾਫ ਲਿਖਿਆ। ਇਹ ਲੇਡੀਜ਼ ਹਰ ਇੱਕ ਬੰਦੇ ਨੂੰ ਬਲੈਕਮੇਲ ਕਰਦੀ ਹੈ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਕੀ ਕਰਨ ਜਾ ਰਹੇ ਤੁਸੀਂ?
ਮੈਂ ਚਾਹਣਾ ਵੀ ਪ੍ਰਸ਼ਾਸਨ, ਕੱਲ ਇਸ ਲੇਡੀਜ਼ ਨੇ DSP, SSP, IG, ਹਰ ਇੱਕ ਅਫਸਰ ਦਾ ਨਾਮ ਲੈ ਕੇ ਕਹਿੰਦੀ ਜੀ ਉਹਨਾਂ ਦੀਆਂ ਬਲੂ ਫਿਲਮਾਂ ਮੇਰੇ ਕੋਲ, ਉਹਨਾਂ ਦੇ ਰਿਕਾਰਡ ਹੈ ਮੇਰੇ ਕੋਲ, ਮੇਰੇ ਕੋਲ ਪੈਨ ਡਰਾਈਵ ਹੈ। ਮੈਂ ਪੁੱਛਣਾ ਚਾਹਣਾ ਪ੍ਰਸ਼ਾਸਨ ਨੂੰ ਵੀ ਤੁਹਾਡੀ ਨੱਕ ਦੇ ਹੇਠ ਇਹ ਲੇਡੀ ਸ਼ਰੇਆਮ ਪ੍ਰਸ਼ਾਸਨ ਦੇ ਵਿੱਚ ਹਰ ਇੱਕ ਮੁਲਾਜ਼ਮ ਦਾ ਨਾਂ ਲੈ ਰਹੀ ਹੈ। ਤੁਸੀਂ ਇਹਨੂੰ ਬਿਠਾ ਕੇ ਇਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ, ਜਦ ਕਿ ਇਹਦੇ ਤੇ ਚੋਰੀ ਦੇ ਪਰਚੇ ਹੋ ਚੁੱਕੇ ਆ? ਡੈਫੀਨੇਸ਼ਨ ਦਾ ਅੱਜ ਮੈਂ ਕੋਰਟ ਦਾ ਸਹਾਰਾ ਲੈ ਕੇ ਚੱਲ ਰਿਹਾ ਵੀਰ ਜੀ। ਮੈਂ ਕੋਈ ਗੁੰਡੇ ਬਦਮਾਸ਼ ਲੈ ਕੇ, ਬੰਦੂਕਾਂ ਲੈ ਕੇ ਨਹੀਂ ਤੁਰਿਆ ਫਿਰਦਾ, ਜਿੰਦੇ 'ਚ ਇਹ ਬਿਲਕੁਲ ਪ੍ਰਸ਼ਾਸਨ ਸੁੱਤਾ ਪਿਆ। SSP Gandhi ਦੇ ਮੈਂ ਪੇਸ਼ ਹੋ ਗਿਆ, ਉਹ ਚਲੋ ਚੱਲ ਗਏ। ਉਹ ਐਸਪੀ ਨਰਿੰਦਰ ਸਰ ਦੇ ਮੈਂ ਪੇਸ਼ ਹੋ ਗਿਆ, ਉਹਨਾਂ ਨੇ ਵੀ ਮੈਨੂੰ ਧੱਕੇ ਮਾਰ ਕੇ ਮੈਨੂੰ ਅੰਡਰ ਪ੍ਰੈਸ਼ਰ ਕਰਕੇ ਉੱਥੇ ਬਿਠਾਈ ਰੱਖਿਆ। ਕੇਸ ਪ੍ਰਸ਼ਾਸਨ ਦੀ ਹੈਲਪ ਲਵਾਂ, ਐਸਐਸਪੀ ਮੈਡਮ ਦੇ ਮੈਂ 5 ਦਫਾ ਪੇਸ਼ ਹੋ ਚੁੱਕਿਆ ਜੀ, ਕੋਈ ਐਕਸ਼ਨ ਨਹੀਂ। ਤੁਸੀਂ ਮਿਲੋ ਜੀ, ਫਲਾਣੇ ਨੂੰ ਮਿਲੋ ਜੀ, ਉਹਨੂੰ ਮਿਲੋ। ਸਦਰ ਥਾਣੇ ਮੈਂ
ਤੁਸੀਂ ਅਮਨਦੀਪ ਨੂੰ ਕਿੰਨੇ ਟਾਈਮ ਤੋਂ ਜਾਣਦੇ ਹੋ ਤੁਸੀਂ?
ਸਰ, ਅਮਨਦੀਪ ਕੌਰ ਨੂੰ ਜਦੋਂ ਇਸ ਲੇਡੀਜ਼ ਨੇ ਟਾਰਗੇਟ ਕੀਤਾ, ਤਕਰੀਬਨ 3 ਸਾਲ ਪਹਿਲਾਂ ਇਸ ਲੇਡੀਜ਼ ਨੇ
ਕਿਸ ਸਮੇਂ? ਕਿੰਨੇ ਟਾਈਮ ਦੀ ਗੱਲ ਹੈ, ਕਿੰਨੇ ਸਾਲ ਹੋ ਗਏ ਹੁਣ?
2022 ਤੋਂ, ਮਤਲਬ ਜਦੋਂ ਦੇ ਲੜ ਰਹੇ ਆ।
ਹਾਂ, ਇਸ ਲੇਡੀਜ਼ ਨੇ ਇੰਸਪੈਕਟਰ ਜੱਸੀ ਭੇਜੀ ਪੈਸੇ ਦੀ ਡਿਮਾਂਡ ਵਾਸਤੇ, ਮੇਰੇ ਕੋਲ 8 ਲੱਖ ਰੁਪਇਆ ਲੈ ਕੇ ਗਏ ਹੋਏ ਆ।
ਤੁਸੀਂ ਇਹਦੇ ਬੱਚਿਆਂ ਨੂੰ ਉਹ ਕਰਦੇ ਹੋ, ਬੱਚਿਆਂ ਨੂੰ
ਦੇਖੋ,
ਉਹ ਬੱਚੇ ਤੁਹਾਡੇ ਆ ਜੀ
ਖਰਚਾ ਦਿੰਦੇ ਹੋ?
ਮੇਰੇ ਇੱਕ ਮਿੰਟ,
ਇਹਦੇ?
ਖਰਚਾ ਦਿੰਦੇ ਹੋ?
ਮੈਂ ਦੱਸਦਾ, ਮੇਰੇ
ਇਹ ਬੱਚੇ ਤੁਹਾਡੇ ਜੀ
ਬੱਚੇ ਤੁਹਾਡੇ ਜੀ ਉਹ?
ਐਕਸ ਪਾਰਟੀ ਹੋ ਚੁੱਕੀ ਹੈ। ਮੇਰੇ ਤੇ ਇਹਨੇ ਖਰਚੇ ਦਾ ਉਹ ਲਾਇਆ ਸੀਗਾ, ਜਿਹਦੇ ਵਿੱਚ ਪ੍ਰੂਫ ਨਹੀਂ ਕਰ ਸਕੀ। ਇਹਦਾ ਆਲਰੇਡੀ ਬਿੰਦਰ ਸਿੰਘ ਬੰਦੇ ਦੇ ਨਾਲ ਸਰਸੇ ਕੋਰਟ ਦੇ ਵਿੱਚ ਪਰਚੀਆਂ ਕੱਟਣ ਦਾ ਕੰਮ ਕਰਦਾ ਹੈ। ਉਹਦੇ ਨਾਲ ਰਲ ਮਿਲ ਕੇ ਅੱਗੇ ਟਾਰਗੇਟ ਕਰਦੇ ਬੰਦਿਆਂ ਨੂੰ, ਉਹਨਾਂ ਤੋਂ ਪੈਸੇ ਲੈ ਕੇ ਕੰਪਰੋਮਾਈਜ਼ ਕਰਦੇ। ਹੁਣ ਮੇਰੇ ਕੋਲੋਂ ਇੱਕ 20 ਲੱਖ ਰੁਪਈਆ, ਇੱਕ ਗੱਡੀ ਔਰ ਇੱਕ ਪਲਾਟ ਜਿਹੜਾ ਮੈਂ ਹੁਣ ਕਬਜ਼ੇ ਤੋਂ ਇਹਨਾਂ ਤੋਂ ਛਡਾਇਆ।
ਇਹ ਬੱਚੇ ਤੁਹਾਡੇ?
ਮੇਰੇ ਕੋਲ ਸ਼ਰੇਆਮ ਬਲੈਕਮੇਲ ਕਰਕੇ ਧਮਕੀਆਂ ਦੇ ਰਿਹਾ ਵੀ ਅਸੀਂ ਤੇਰਾ ਇਸ ਤੋਂ ਬਾਅਦ ਸੋਸ਼ਲ ਮੀਡੀਆ ਅਕਾਊਂਟ ਤੇ ਚੜਾਵਾਂਗੇ ਜਾਂ ਸਾਨੂੰ ਪੈਸੇ ਦੇ ਦੇ। ਠੀਕ ਹੈ ਜੀ। ਜਿਹਦੇ ਜ਼ਿੰਮੇਵਾਰ ਜਿਹਦੇ ਜ਼ਿੰਮੇਵਾਰ ਇਹ ਐਸਐਸਪੀ ਮੈਡਮ, ਇਹ ਪ੍ਰਸ਼ਾਸਨ ਔਰ ਮੈਡਮ ਹੀਨਾ ਗੁਪਤਾ ਖਾਸ ਕਰਕੇ, ਜੋ ਕਿ ਇਹ ਲੇਡੀਜ਼ ਨੇ 3 ਵਾਰ ਫਰਨੈਲ ਪੀ ਕੇ ਅੱਡ ਅੱਡ ਬੰਦਿਆਂ ਨੂੰ ਟਾਰਗੇਟ ਕੀਤਾ ਔਰ ਪੈਸੇ ਦੀ ਡਿਮਾਂਡ ਕਰੀ ਗਈ ਹੈ।
ਹੁਣ ਇਹਦੀ ਸ਼ਿਕਾਇਤ ਕਰਨ ਚੱਲੇ ਹੋ?
ਮੈਂ ਇੰਨਾ ਦੁਖੀ ਹੋ ਚੁੱਕਿਆ, ਅੱਜ 3 ਸਾਲਾਂ 'ਚ ਪਹਿਲੀ ਵਾਰ ਮੀਡੀਆ ਦੇ ਸਾਹਮਣੇ ਆਇਆ। ਅੱਜ ਮੈਂ ਕਰੂੰਗਾ ਸੁਸਾਈਡ, ਬਿਲਕੁਲ ਸੁਸਾਈਡ ਕਰੂੰਗਾ, ਆਨਲਾਈਨ ਸੁਸਾਈਡ ਕਰੂੰਗਾ। ਇਹਦੇ ਜ਼ਿੰਮੇਵਾਰ ਪ੍ਰਸ਼ਾਸਨ ਔਰ ਇਹ ਲੇਡੀਜ਼ ਹੋਏਗੀ, ਜੋ ਕਿ ਪ੍ਰਸ਼ਾਸਨ ਬਿਲਕੁਲ ਵੀ ਇਸ ਲੇਡੀਜ਼ ਦੇ ਅਗੇਂਸਟ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ।
ਹੁਣ ਤੁਸੀਂ ਰਹਿੰਦੇ ਕਿੱਥੇ ਹੋ ਬਾਈ ਜੀ ਤੁਸੀਂ?
ਚੋਰੀ ਦਾ ਵੀਰ ਜੀ, ਮੈਂ ਦਰ ਦਰ ਭਟਕ ਰਿਹਾ, ਸਮਝ ਗਏ? ਮੈਂ ਹੁਣ ਇਹਨਾਂ ਨੂੰ ਕੀ ਦੱਸਾਂ ਮੈਂ ਕਿੱਥੇ ਰਹਿਣਾ। ਜਿੱਥੇ ਮੈਂ ਜਾਣਾ, ਜਿੱਥੇ ਰਹਿਣਾ, ਉੱਥੇ ਰਾਤ ਨੂੰ ਮੈਨੂੰ ਥ੍ਰੈਟ ਦਵਾਇਆ ਜਾਂਦਾ, ਜਿਹਦੀ ਕੰਪਲੇਂਟ ਮੈਂ ਐਸਐਸਪੀ ਮੈਡਮ ਨੂੰ ਪਹਿਲਾਂ ਵੀ ਦੇ ਚੁੱਕਿਆ। ਬੰਦੇ ਟਰੇਸ ਕਰੇ, ਬੰਦੇ ਪਟਿਆਲੇ ਦੇ ਨਿਕਲੇ।
ਚਲ।
ਠੀਕ ਹੈ।